ਹਾਂਜੀ ਸਤਾਵਜਾਲੇ ਮਹਾਰਾਜ ਮੁੱਖ ਮੰਤਰੀ ਪੰਜਾਬ ਅੱਜ ਕਹਿ ਰਹੇ ਨੇ ਕਿਸਾਨਾਂ ਦੇ ਉੱਤੇ ਕੱਲ੍ਹ ਵਾਲੀ ਮੀਟਿੰਗ ਨੂੰ ਲੈ ਕੇ ਕਿ ਮੈਂ ਡਰਦਾ ਨਹੀਂ ਕਿਸੇ ਤੋਂ ਤੇ ਮੈਂ ਐਕਸ਼ਨ ਵੀ ਲੈ ਸਕਦਾ ਸਮਾਨ ਸਾਹਿਬ ਐਕਸ਼ਨ ਦਾ ਤੁਸੀਂ ਬਹੁਤ ਚੜਦੇ ਲੈ ਰਹੇ ਹੋ ਪੰਜਾਬ ਦੀਆਂ ਮਾਮਾਂ ਦੇ ਪੁੱਤ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਵਾ ਕੇ ਕਦੇ ਪੀਲੀ ਪੀਤ ਤੇ ਕਦੇ ਤਰਨ ਤਾਰਨ ਕਦੇ ਅੰਮ੍ਰਿਤਸਰ ਕਦੇ ਜਲੰਧਰ ਕਦੇ ਪਟਿਆਲੇ ਐਕਸ਼ਨ ਹੀ ਆ ਬਹੁਤ ਚੜ੍ਹ ਦੇ ਐਕਸ਼ਨ ਲੈ ਰਹੇ ਹੋ ਤੁਸੀਂ ਸੈਂਟਰ ਦੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਹੇ ਹੋ ਜੋ ਭਾਜਪਾ ਕਹਿੰਦੀ ਤੁਸੀਂ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ ਸਿੱਖਿਆ ਨੀਤੀ ਸੈਂਟਰ ਦੀ ਉਹ ਤੁਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਆ ਪੂਰੇ ਭਾਰਤ ਦੇ ਵਿੱਚ ਜੀ ਨੇ 2022 ਦੇ ਵਿੱਚ ਸਰਕਾਰ ਬੰਨਸਾਰ ਸਿੱਖਿਆ ਨੀਤੀ ਜਿਹੜੀ ਮਾਰੂ ਨੀਤੀ ਆ ਸਭਿਆਤਾ ਦੇ ਲਈ ਪੰਜਾਬ ਦੇ ਲਈ ਬੋਲੀ ਵਿਰਸੇ ਲਈ ਉਹ ਤੁਸੀਂ ਪੰਜਾਬ ਦੇ ਵ ਸਭ ਤੋਂ ਪਹਿਲਾਂ ਲਾਗੂ ਕੀਤੀ ਆ ਐਕਸ਼ਨ ਲੈ ਰਹੇ ਹਾਂ ਆ ਬੀਬੀ ਐਮਬੀ ਦੇ ਵਿੱਚ ਕਿੱਥੇ ਅਗਲੇ ਨੇ ਕੱਢ ਕੇ ਪੰਜਾਬ ਨੂੰ ਬਾਹਰ ਮਾਰਿਆ ਤੇ ਚੂਹ ਤੱਕ ਨਹੀਂ ਕੀਤੀ ਤੁਸੀਂ ਸੋ ਪੰਜਾਬੀਓ ਜਿਹੜੀ ਗੱਲਬਾਤ ਕਿਸਾਨਾਂ ਨੂੰ ਲੈ ਕੇ ਕਿਸਾਨਾਂ ਦੀ ਮੀਟਿੰਗ ਹੋਈ ਮੀਟਿੰਗ ਦੇ ਵਿੱਚੋਂ ਪੰਜਾਬ ਦਾ ਮੁੱਖ ਮੰਤਰੀ ਉੱਠ ਕੇ ਭੱਜਿਆ 2 ਘੰਟੇ ਮੀਟਿੰਗ ਕਰਕੇ ਕਿ ਚੰਗਾ ਤੁਸੀਂ ਧਰਨਾ ਲਾ ਲਓ ਕੋਈ ਗੱਲ ਨਹੀਂ ਯਾਰ ਦੇਖਾਂਗੇ ਤੇ ਉਸ ਤੋਂ ਬਾਅਦ ਚੱਕ ਕੇ ਸਾਰੇ ਕਿਸਾਨ ਆਗੂ ਥਾਉ ਥਾਈ ਤੇ ਫੜ ਕੇ ਥਾਣੇ 'ਚ ਬੰਦ ਕਰਤੇ ਜਾਂ ਘਰਾਂ 'ਚ ਨਦੀ ਬੰਦ ਕਰਤੇ ਇਹ ਜਿਹੜੀ ਡਿਕਟੇਟਰ ਭਵੰਸਿਆਂ ਦਾ ਪਤਾ ਸੀਗਾ ਕਿ ਤੂੰ ਵਿਅੰਤਾ ਬਣੇਗਾ ਪਰ ਤੂੰ ਵਿਅੰਤੇ ਨੂੰ maat ਪਾਏਗਾ ਪਾ ਰਹੇ ਹਾਂ ਜੋ ਘਾਣ ਤੂੰ ਇਸ ਵੇਲੇ ਕਰ ਰਹੇ ਹਾਂ ਜੋ ਤੂੰ ਖਤਰਨਾਕ ਨੀਤੀ ਪੰਜਾਬ ਦੇ ਵਿੱਚ ਖੇਡ ਰਿਹਾ ਨਾ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਭਾਪੀ ਕਰ ਰਹੀ ਹੈ ਪੰਜਾਬ ਚ ਦਫਾੜ ਪਾ ਕੇ ਪੰਜਾਬ ਨੂੰ ਜਾਤਾਂ ਪਾਤਾਂ ਦੇ ਵਿੱਚ ਲੋਕਾਂ ਨੂੰ ਲੜਾ ਕੇ ਆ ਉਸ ਵਿੱਚ ਉਹੀ ਨੀਤੀ ਦੇ ਤੂੰ ਚੱਲ ਰਹੇ ਹਾਂ ਇੱਕ ਵੇਲਾ ਤੂੰ ਕਹਿੰਦਾ ਸੀਗਾ ਕਿ ਕਿਸਾਨਤਾ ਜੀ ਵਜਾ ਨਹੀਂ ਦੇਖਦੇ ਜਗਾ ਦੇਖ ਕੇ ਬਹਿ ਜਾਂਦੇ ਤਾਂ ਨਲਾ ਲੈਂਦੇ ਆ ਅਈਦਾ ਮਤਰਾ ਬਿਆਨ ਪੜ ਰਿਆ ਸੀ ਜਦ ਤੂੰ ਆਪਣੇ ਪਾਇਆ ਫੇਸਬੁੱਕ ਪੇਜ ਦੇ ਉੱਤੇ ਕਿ ਜੀ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ ਜੀ ਹੋਰ ਵਰਗਾਂ ਨੂੰ ਤੰਗ ਨਾ ਕਰੋ ਧਰਨੇ ਨਾ ਲਾਓ ਸੜਕਾਂ ਨਾ ਰੋਕੋ ਇਹ ਇਕੱਲਾ ਸੋਡਾ ਪੰਜਾਬ ਨਹੀਂ ਹੋਰ ਵਰਗਾਂ ਦਾ ਵੀ ਪੰਜਾਬ ਹੈ ਤੂੰ ਕਹਿਣਾ ਕੀ ਚਾਹੁੰਦਾ ਵੀ ਕਿਸਾਨਾਂ ਦੇ ਨਾਲ ਦੂਜੇ ਵਰਗਾਂ ਦਾ ਟਕਰਾਅ ਹੋ ਜੇ ਪਰ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਨਾ ਕਿ ਜਿਥੇ ਕਿਸਾਨ ਜਿੱਥੇ ਬੰਦਿਆਂ ਜਿਉਂਦਿਆਂ ਨੇ ਜੇ ਮਾੜੇ ਮੋٹے ਕੋਈ ਹੱਕ ਪੰਜਾਬ ਨੂੰ ਮਿਲ ਰਹੇ ਆ ਜਾਂ ਤੁਸੀਂ ਸੌਖਿਓ ਅੱਜ ਤਾਂ ਇੰਨਾ ਕਿਸਾਨਾਂ ਦੀ ਬਦੌਲਤੋਂ ਜਿੱਥੇ ਬੰਦਿਆਂ ਦੀ ਬਦੌਲਤੋਂ ਭਰਾਵੋ ਨੇ ਤੁਹਾਡੇ ਘਰਾਂ ਚ ਆ ਕੇ ਤੁਹਾਨੂੰ ਇਹ ਸਰਕਾਰਾਂ ਕੁੱਟਣਗੀਆਂ ਗੱਲ ਯਾਦ ਰੱਖਿਓ ਕਿਸੇ ਨੇ ਚੂਹ ਤੱਕ ਨਹੀਂ ਕਰਨ ਦੇਣੀ ਬੋਲਣ ਨਹੀਂ ਦੇਣਾ ਕੋਈ ਆਵਾਜ਼ ਨਹੀਂ ਕੱਢਣ ਦੇਣੀ ਕਿਸੇ ਨੇ ਸਭ ਨੂੰ ਫੜ ਫੜ ਕੇ ਨਾ ਅੰਦਰ ਤੁੰਡਿਆ ਕਰਨਗੇ ਕਿਸੇ ਨੂੰ ਪੋਸਟ ਕਰਨ ਨਹੀਂ ਦੇਣਾ ਅ ਜਿਹੜਾ ਜਿਹੜਾ ਕੰਮ ਇਹ ਕਰ ਰਿਹਾ ਹੈ ਨਾ ਭਵੰਤ ਜੋ ਭਾਜਪੀ ਦੇ ਹਾ ਠੋਕਾ ਬਣ ਕੇ ਪੰਜਾਬ 'ਚ ਕੰਮ ਕਰ ਰਿਹਾ ਇਹ ਸਾਰਾ ਭਵੰਤ ਕਰ ਰਿਹਾ ਹੁਣ ਨਵਾਂ ਡਰਾਮਾ ਬੈਠ ਲਿਆ ਜਾਂ ਤਹਿਸੀਲਦਾਰਾਂ ਦੇ ਮੰਗਰ ਹੋ ਗਿਆ ਥੀਲਾ ਤੁਰੇ ਫਿਰਦਾ ਕਿ ਮੈਂ ਤਹਿਸੀਲਰ ਫੜੂਗਾ ਜੀ ਐਸੀ ਤਹਿਸੀਲਰ ਫੜੇ ਜਾਣਗੇ ਆ ਘਾਟ ਆਉਣ ਦੇ ਨਾਲ ਤੈਨੂੰ ਨਹੇ ਤਸਕਰ ਫੜੇ ਜਾਣਗੇ ਤਿੰਨ ਸਾਲ ਕਿੱਥੇ ਸੁੱਤੇ ਰਹੇ ਹੁਣ ਘਾਟ ਆਉਣ ਵਾਲੇ ਹੋਗੇ ਤੁਸੀਂ ਪਤਾ ਲੱਗਿਆ ਵੀ ਉਹ ਬੜਕਾ ਕੇ ਮਾਰੇ ਦਿੱਲੀ ਵਾਲੇ ਲੋਕਾਂ ਨੇ ਉਹਨਾਂ ਨੂੰ ਪਤਾ ਲੱਗ ਗਿਆ ਪੰਜਾਬ 'ਚ ਵੀ ਲੋਕ ਦਿਖਾਉਣਗੇ ਸਾਨੂੰ ਪੰਜੀ ਦਾ ਪਾਉਣ ਹੁਣ ਇੱਧਰ ਨੂੰ ਹੋਗੇ ਘੱਟ ਆਉਣ ਤੇ ਹੋਗੇ ਮੈਂ ਪਹਿਲਾਂ ਹੀ ਬੋਲਿਆ ਮੈਂ ਜੀ ਬੋਲਦਾ ਡੀਐਸਪੀ ਰਿਆ ਮੇਰੇ ਫੂਲ ਤੇ ਮੈਂ 10 ਬੰਦੇ ਦੀ ਲਿਸਟ ਦਿੱਤੀ ਉਹ ਡੀਐਸਪੀ ਨੂੰ ਵੀ ਆਹ 10 ਬੰਦੇ ਚਿੱਟਾ ਵੇਚਦੇ ਆ ਤੇ ਉਹ ਡੀਐਸਪੀ ਨੇ ਉਹਨਾਂ ਬੰਦਿਆਂ ਨੂੰ ਬੁਲਾ ਕੇ ਦਫ਼ਤਰ ਚਾਹ ਪੀ ਕੇ ਮੇਰਾ ਨਾਮ ਲੇਤਾ ਸੀਗਾ ਵੀ ਲੱਖਾ ਛੋੜੇ ਨਾਮ ਦੇ ਕੇ ਗਿਆ ਜੇ ਫੜਨੇ ਆ ਤਾਂ ਇਹ ਜੇ ਬੰਦੇ ਫੜ ਹਿੰਮਤ ਹੈਗੀ ਤਾਂ ਕਰਾ ਇਨਕੁਆਰੀ ਮੈਂ ਦੱਸਦਾ ਡੀਐਸਪੀ ਦਾ ਨਾਮ ਕਿਹੜਾ ਡੀਐਸਪੀ ਹੈ ਮੇਰੇ ਪੂਲ ਟੈਕ ਗਿਆ ਡਰਾਮਿਆਂ ਨਾਲ ਆ ਜਿਹੜੀਆਂ ਤੂੰ ਅੱਖਾਂ ਪੁੰਨਣ ਦੀ ਕੋਸ਼ਿਸ਼ ਕਰ ਰਿਹਾ ਆ ਆ ਕਿਸਾਨਾਂ ਵਾਲੇ ਮੁੱਦੇ 'ਤੇ ਧਿਆਨ ਪਾਸੀ ਕਰਨ ਦੀ ਖਾਤਰ ਤੂੰ ਸੀਲਾਂ 'ਚ ਵੜ ਗਿਆ ਮਹਾਨਗਰਾਂ ਦੇ ਵਿੱਚ ਵੱਡੇ ਵੱਡੇ ਮਹਾਨਗਰ ਦੇ ਨੇ ਜਿਹੜੇ ਪੰਜਾਬ ਦੇ ਵੱਡੇ ਜ਼ਿਲ੍ਹਿਆਂ 'ਚ 20-20 ਕਰੋੜ ਰੁਪਈਆ ਇਕੱਠਾ ਕਰ ਰਹੇ ਆ ਵੱਡੇ ਵੱਡੇ ਅਧਿਕਾਰੀ ਤੇਰੇ ਤੇ ਇੱਕ ਮਹੀਨੇ ਦਾ ਉਹ ਕਿੱਥੇ ਜਾਂਦਾ ਹੈ ਉਹ ਜਾਂਦਾ ਦਿੱਲੀ ਵਾਲਾਂ ਤੱਕ ਸੋਡੇ ਤੱਕ ਉੱਥੋਂ ਤੱਕ ਪਹੁੰਚਦਾ ਹੈ ਅਸੀਂ ਇੱਕ ਪੈਸਾ ਨਹੀਂ ਜੀ ਖਾਣ ਦੇਵਾਂਗੇ ਲੋਕਾਂ ਨੂੰ ਆ ਤੇ ਨਰਿੰਦਰ ਕੌਰ ਭਰਾਜ ਐਮ ਐਲ ਏ ਜਿਹੜੀ 35 ਲੱਖ ਦਾ ਪਹਿਲਾਂ ਸੌਦਾ ਕਰਕੇ ਮਿਲ ਗਿਆ 55 ਲੱਖ ਉਹ ਤੁਹਾਡੀ ਟਰੱਕ ਦੀ ਹੁੰਦੀ ਪ੍ਰਧਾਨਗੀ ਦਿੱਤੀ ਆ ਤੇ ਹੋਰ ਥਾਂ ਥਾਂ ਤੇ ਐਮ ਐਲ ਏ ਕੀ ਕੁਝ ਕਰੀ ਜਾਂਦੇ ਆ ਸੋ ਪੰਜਾਬ ਦੇ ਲੋਕੋ ਇਸ ਬੰਦੇ ਦੀ ਫਿਤਰਤ ਨੂੰ ਸਮਝੋ ਕਿ ਇਹ ਬੰਦਾ ਪੰਜਾਬ ਨੂੰ ਬਿਲਕੁਲ ਖਤਮ ਕਰ ਰਿਹਾ ਜਿਹਨ ਦਿੱਦੇ ਚੱਲਿਆ ਹੋਇਆ ਹੁਣ ਬਾਲੇ ਕਹਿਣਗੇ ਮਸਲੇ ਤਾਂ ਜੀ ਆ ਸੈਂਟਰ ਦੇ ਨਾਲ ਨੇ ਪੰਜਾਬ ਦੇ ਵਿੱਚ ਧਰਨਾ ਲਾਉਣ ਦੀ ਕੀ ਲੋੜ ਐ ਪੰਜਾਬ ਨਾਲ ਪੰਜਾਬ ਸਰਕਾਰ ਨਾਲ ਵੀ ਬਹੁਤ ਮਸਲੇ ਹੈਗੇ ਨੁਕਸਾਨਾਂ ਦੇ ਮਜ਼ਦੂਰਾਂ ਦੇ ਹੋਰ ਵੱਖ-ਵੱਖ ਵਰਗਾਂ ਦੇ ਬਹੁਤ ਤਰ੍ਹਾਂ ਦੇ ਮਸਲੇ ਨੇ ਆ ਜਿਹੜੇ ਕਹਿੰਦਾ ਮੈਂ 10000 ਨੌਕਰੀਆਂ ਹੋਰ ਕੱਢਤੀਆਂ ਮੈਂ 60000 ਨੌਕਰੀਆਂ ਦੇਤੀਆਂ 60000 ਨੌਕਰੀ ਦਾ ਕਰੇ ਅੰਕੜਾ ਦਾ ਪੇਸ਼ ਕਰਦੇ ਕੋਈ ਉੜਖ ਦੇ ਵੀ ਆ ਨੌਕਰੀਆਂ ਦਿੱਤੀਆਂ ਤੂੰ ਜੀ ਪੰਜਾਬੀ ਕਿੰਨੇ ਆ ਵੀ ਦੱਸ ਦੀ ਤੇ ਨਮੀਆਂ ਪੋਸਟਾਂ ਦੇ ਵਿੱਚ ਤੂੰ ਪੰਜਾਬੀ 10 ਨੰਬਰ ਦੀ ਰੱਖੀ ਐ ਇੱਕ 50 ਨੰਬਰ ਦਾ ਟੈਸਟ ਰੱਖਤਾ ਉਹਦੇ ਨੰਬਰ ਨਹੀਂ ਵਿੱਚ ਜੁੜਨੇ ਮੈਟ ਤੀ ਆਉਣੇ ਨੰਬਰ ਹੋ ਉਹ ਵੀ ਪੇਪਰ ਬੜਾ ਸੌਖਾ ਸੈੱਟ ਕਰਦੇ ਆ ਵੀ ਬਾਹਰਲੇ ਬੰਦਿਆਂ ਨੂੰ ਇੱਥੇ ਆ ਕੇ ਨੌਕਰੀ ਸੌਖੀ ਮਿਲ ਜੇ ਸੋ ਜੋ ਤੂੰ ਘਾਣ ਭਾਂਸਿਆ ਕਰ ਰਿਹਾ ਤੈਨੂੰ ਇਤਿਹਾਸ ਨੇ ਲੋਕਾਂ ਨੇ ਕਦੇ ਮਾਫ਼ ਨਹੀਂ ਕਰਨਾ ਯਾਦ ਰੱਖ ਇਸ ਸਦਾ ਨਹੀਂ ਬਾਗੀ ਬਲਬਲ ਬੋਲਦੀ ਸਦਾ ਨਹੀਂ ਇਹ ਪਾਵਰਾਂ ਪੂਰਾ ਰਹਿੰਦੀਆਂ ਵੱਡੇ ਵੱਡੇ ਇੱਥੇ ਮਹਾਰਾਜੇ ਸੀ ਵੱਡੇ ਵੱਡੇ ਢੀਂਗ ਤੋਂ ਢੀਂਗ ਹੋ ਗਏ ਤੁਰ ਗਏ ਜਿਨਾਂ ਦੇ ਹੁਕਮ ਬਣਾ ਪੱਤਾ ਨਹੀਂ ਸੀ ਹਲਦਾ ਤੂੰ ਕਿਹੜੇ ਬਾਗ ਦੀ ਮੋਈ ਆ ਸੋ ਗਦਾਰੀ ਪੰਜਾਬ ਨਾਲ ਨਾ ਕਰ ਇਹ ਧੱਕਾ ਪੰਜਾਬ ਨਾਲ ਨਾ ਕਰ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਡੇ ਕਿਸਾਨ ਜਥੇਬੰਦੀਆਂ ਨਾਲ ਸਾਡੇ ਲੱਖ ਬਖਰੇਵੇਂ ਹੋਣਗੇ ਵਿਚਾਰਕ ਕਿਸੇ ਜਥੇਬੰਦੀ ਨਾਲ ਪਰ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਾਧ ਦੇਣਾ ਚਾਹੀਦਾ ਤੇ ਇਹ ਇਹਦਾ ਸਾਰਾ ਜਿਹੜਾ ਲੋਕਾਂ ਸਾਹਮਣੇ ਬਿਲਕੁਲ ਉਹ ਨੰਗੇ ਚਟੇ ਹੋ ਚੁੱਕੇ ਆ ਇਹ ਸਾਰਾ ਇਹਨਾਂ ਦਾ ਜਿਹੜਾ ਪਾਇਆ ਹੋਇਆ ਮੂੰਹ ਤੇ ਇਹਨਾਂ ਦੇ ਚੜਾਇਆ ਹੋਇਆ ਜਿਹੜਾ ਨਕਾਬ ਸੀਗਾ ਉਹ ਲੈ ਚੁੱਕਿਆ ਪਤਾ ਲੱਗਦਾ ਵੀ ਇਹ ਪੰਜਾਬ ਵਿਰੋਧੀ ਲੋਕ ਨੇ ਪੰਜਾਬੀਤ ਵਿਰੋਧੀ ਲੋਕ ਨੇ ਜੋ ਸੈਂਟਰ ਚਾਹੁੰਦਾ ਜੋ ਬੀਜੇਪੀ ਚਾਹੁੰਦੀ ਹੈ ਉਹੀ ਭਵੰਤਮਾਨ ਪੰਜਾਬ ਚ ਉਹਨਾਂ ਦੇ ਨਕਸ਼ੇ ਕਦਮਲੇ ਤੁਰਕੇ ਨੇ ਲਈ ਹੈ ਤੁਰਕੇ ਪੰਜਾਬ ਦਾ ਨੁਕਸਾਨ ਇਸ ਵੇਲੇ ਭਵੰਤ ਕਰ ਜ਼ਹਿਰਾਂ ਪਾਣੀ ਚ ਪਾਉਣ ਦੀ ਗੱਲ ਤੂੰ ਕਹਿੰਦਾ ਮੈਂ ਐਕਸ਼ਨ ਜਿਹੜਾ ਸੈਂਟਰ ਨੇ ਐਮੈਂਡਮੈਂਟ ਕੀਤੀ ਸੈਂਟਰ ਨੇ ਸੋਧ ਕੀਤੀ ਕਾਨੂੰਨ ਦੇ ਵਿੱਚ ਕਿ ਜਿਹੜੇ ਜ਼ਹਿਰਾਂ ਪਾਉਂਦੇ ਨੇ ਪਾਣੀ ਚ ਉਹਨਾਂ ਨੂੰ ਪਹਿਲਾਂ ਸਜ਼ਾ ਸੀਗੀ ਜੇਲ੍ਹ ਜਾਣਾ ਪੈਂਦਾ ਸੀ ਸੈਂਟਰ ਨੇ ਸੋਧ ਕਰਤੀ ਸਜ਼ਾ ਨਹੀਂ ਜੁਰਮਾਨਾ ਕਰਤਾ ਜੇ ਤੂੰ ਪਹਿਲੇ ਸੱਟੇ ਸੈਂਟਰ ਦੇ ਕਹੇ ਉਹ ਕਾਨੂੰਨ ਲਿਆ ਕੇ ਆਪਣੀ ਕੈਬਨਿਟ ਦੇ ਵਿੱਚ ਪਾਸ ਕਰਤਾ ਵੀ ਜਿਹੜੇ ਬੰਦੇ ਜ਼ਹਿਰਾਂ ਪਾਉਂਦੇ ਨੇ ਪਾਣੀ ਦਰਿਆਵਾਂ ਚ ਧਰਤੀ ਹੇਠਾਂ ਉਹਨਾਂ ਨੂੰ ਹੁਣ ਕੋਈ ਸਜ਼ਾ ਨਹੀਂ ਹੋਊਗੀ ਜੇਲ੍ਹ ਨਹੀਂ ਜਾਣਾ ਪਊਗਾ ਪਰਚਾ ਨਹੀਂ ਜੁਰਮਾਨਾ ਹੋਊਗਾ ਕੱਲਾ ਇਹ ਤੇ ਰਿਐਕਸ਼ਨ ਨੇ ਬੁੱਤਨ ਆਕ ਡਰਾਮੇ ਬਾਜ ਲਾਇਆ ਹੋਇਆ ਸੀ ਚਿਆ ਖੂਜਾ ਬਣਾਉਣ ਕਰਤਾ ਪਾਣੀ ਸਾਫ ਐਨਜੀਟੀ ਦੇ ਆਰਡਰ ਪলিউਸ਼ਨ ਬੋਰਡ ਦੇ ਆਰਡਰ ਸੈਂਟਰ ਪলিউਸ਼ਨ ਬੋਰਡ ਦੇ ਪੰਜਾਬ ਪলিউਸ਼ਨ ਬੋਰਡ ਦੇ ਆਰਡਰ ਕਰਤੇ ਲਾਗੂ ਅਬ ਮਰਗਾ ਸਾਰਾ ਦੱਖਣੀ ਮਾਲਵਾ ਦੇ ਰਾਜਸਥਾਨ ਤੱਕ ਦੇ ਲੋਕ ਪੀ ਪੀ ਜ਼ਹਿਰਾ ਆ ਰਿਪੋਰਟ ਆ ਚੌਥੇ ਦੀ ਆ ਪੜ ਲਿਆ ਕਰੋ ਪੰਜਾਬ ਦੇ ਲੋਕੋ ਪੰਜਾਬ ਦੀ ਧਰਤੀ ਹੇਠਲਾ ਪਾਣੀ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਚ ਕਿਤੇ ਪਾਣੀ ਪੀਣ ਯੋਗ ਨਹੀਂ ਰਿਹਾ ਸਾਰੇ ਪਾਣੀ ਚ ਕੈਮੀਕਲ ਆ ਚੁੱਕੇ ਆ ਜਿਹੜੇ ਨਹੀਂ ਆ ਮਾ ਚੁੱਕੇ ਪਤਾ ਨਹੀਂ ਕਿਹੜੇ ਕਿਹੜੇ ਕਰੋੜਾ ਡਫੋਲਰ ਪਤਾ ਨਹੀਂ ਕੀ ਕੁਛ ਆ ਚੁੱਕਿਆ ਪਾਣੀ ਦੇ ਵਿੱਚ ਉਧਰ ਲੈ ਐਕਸ਼ਨ ਜੇ ਹਿੰਮਤ ਹੈ ਤੇਰਾ ਲੱਤਾਂ ਤੇ ਇੰਨੀ ਕਿੱਥੇ ਜਾਣ ਕੇ ਤੂੰ ਪੰਜਾਬ ਲਈ ਕੋਈ ਐਕਸ਼ਨ ਕਰ ਦੇ ਪੰਜਾਬ ਦੇ ਲੋਕਾਂ ਲਈ ਤੂੰ ਖੜ ਦੇ ਇੱਕ ਕਢਾ ਕੇ ਕਦੇ ਖੜ ਦੇ ਵੀ ਹਾਂ ਸੈਂਟਰ ਦੇ ਅੱਗੇ ਬੋਲੇ ਵੀ ਹਾਂ ਇਹ ਤੱਕਾ ਪੰਜਾਬ ਨਾਲ ਹੀ ਹੋਣ ਦੇਵਾਂਗੇ ਉਹ ਇੱਕ ਫੋਨ ਕਰ ਦੇ ਦਿੱਲੀ ਹਮਤ ਸ਼ਾਹ ਤੈਨੂੰ ਵੀ ਆ ਨੀਤੀ ਆ ਗਈ ਸੈਂਟਰ ਦੀ ਕਰ ਦੇ ਲਾਗੂ ਠੀਕ ਆ ਜਨਾਬ ਕਰ ਦਿੰਨੇ ਆ ਨਾਲ ਹੀ ਨਾਲ ਤੁਦ ਲਾਗੂ ਕਰ ਦੇਣਾ ਪੰਜਾਬ ਦੇ ਲੋਕਾਂ ਤੇ ਤੇ ਪੰਜਾਬ ਦੇ ਲੋਕੋ ਸਾਨੂੰ ਅੱਜ ਵੇਲਾ ਸਾਡੀ ਕੋਈ ਕਿਸਾਨਾਂ ਦੀ ਮਜ਼ਦੂਰਾਂ ਦੀ ਕੋਈ ਮੁਲਾਜ਼ਮਾਂ ਦੀ ਕੋਈ ਵੀ ਧਰਿਆ ਕੋਈ ਜਥੇਬੰਦੀ ਆ ਸਾਨੂੰ ਆਪਣੇ ਬਖਰੇਵੇਂ ਛੱਡ ਕੇ ਭੁਲਾ ਕੇ ਇਕੱਠੇ ਹੋਣ ਦੀ ਲੋੜ ਆ ਜੇ ਪੰਜਾਬ ਬਚਾਉਣਾ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਤਾਂ